ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਗੱਠਜੋੜ ਨੂੰ ਲੈ ਕੇ ਬਹੁਤ ਸਾਰੀਆਂ ਸਿਆਸੀ ਪਾਰਟੀਆਂ ਦੇ ਵਿਚਾਲੇ ਸਿਆਸੀ ਕਸਰਤ ਵੇਖੀ ਜਾ ਰਹੀ ਸੀ ਤੇ ਕਾਂਗਰਸ ਦੀ ਖਾਹਿਸ਼ ਸੀ, ਕਾਂਗਰਸ ਦੀ ਇੱਛਾ ਸੀ ਕਿ ਭਾਰਤ ਜੋੜੋ ਨਿਆਂ ਯਾਤਰਾ ਤੋਂ ਪਹਿਲਾਂ ਦੇਸ਼ ਦੀਆਂ ਵੱਡੀਆਂ ਪਾਰਟੀਆਂ ਜਿਨ੍ਹਾਂ ਨੇ ਇੰਡੀਆ ਨਾਂ ਦਾ ਗੱਠਜੋੜ ਬਣਾਇਆ ਹੈ, ਤਾਂ ਉਹਨਾਂ ਦੇ ਵਿਚਾਲੇ ਸੀਟ ਸ਼ੇਅਰਿੰਗ ਹੋ ਜਾਣੀ ਚਾਹੀਦੀ ਹੈ ਤੇ ਇਸ ਨੂੰ ਲੈ ਕੇ ਮੀਟਿੰਗਾਂ ਦਾ ਸਿਲਸਿਲਾ ਵੀ ਚੱਲਿਆ, ਵਰਚੁਅਲ ਮੀਟਿੰਗਾਂ ਵੀ ਹੋਈਆਂ, ਬਹੁਤ ਸਾਰੀਆਂ ਪਾਰਟੀਆਂ ਨਦਾਰਦ ਵੀ ਰਹੀਆਂ, ਬਹੁਤ ਸਾਰੀਆਂ ਪਾਰਟੀਆਂ ਸੀਟ ਸ਼ੇਅਰਿੰਗ ਨੂੰ ਲੈ ਕੇ ਹੁੰਗਾਰਾ ਤਾਂ ਭਰਦੀਆਂ, ਪਰੰਤੂ ਜਿਸ ਤਰ੍ਹਾਂ ਦੀਆਂ ਦਿੱਕਤਾਂ, ਜਿਸ ਤਰ੍ਹਾਂ ਦੀਆਂ ਚੁਣੌਤੀਆਂ ਇਹਨਾਂ ਸਿਆਸੀ ਪਾਰਟੀਆਂ ਦੇ ਅੱਗੇ ਖੜੀਆਂ ਦਿਖਾਈ ਦਿੰਦੀਆਂ, ਤਾਂ ਕਿਹਾ ਜਾ ਰਿਹਾ ਕਿ ਸੀਟ ਸ਼ੇਅਰਿੰਗ ਇਹਨਾਂ ਸਿਆਸੀ ਪਾਰਟੀਆਂ ਦੇ ਵਿਚਾਲੇ ਔਖੀ ਹੀ ਦਿਖਾਈ ਦਿੰਦੀ ਹੈ। ਪਰੰਤੂ ਜਿਸ ਤਰ੍ਹਾਂ ਦੀ ਸੀਟ ਸ਼ੇਅਰਿੰਗ ਜਾਂ ਗੱਠਜੋੜ ਦੀ ਦਸਤਕ ਜਿਹੜੀ ਹੈ ਉਹ ਸਿਆਸੀ ਦਹਿਲੀਜ਼ ਦੇ ਉੱਤੇ ਦਿਖਾਈ ਦਿੱਤੀ ਹੈ ਤੇ ਇਸ ਦੀ ਸ਼ੁਰੂਆਤ ਚੰਡੀਗੜ੍ਹ ਤੋਂ ਹੋ ਚੁੱਕੀ ਹੈ, ਕਿਉਂਕਿ ਅਠਾਰਾਂ ਜਨਵਰੀ ਨੂੰ ਜਿਹੜੀ ਚੋਣ ਨੂੰ ਲੈ ਕੇ ਹਲਚਲ ਦਿਖਾਈ ਦੇ ਰਹੀ ਸੀ, ਕਿਉਂਕਿ ਬਹੁਤ ਸਾਰੇ ਭਾਜਪਾ ਦੇ ਕੋਲ ਕੌਂਸਲਰ ਸੀ ਤੇ ਭਾਜਪਾ ਚਾਹੁੰਦੀ ਸੀ ਕਿ ਇਸ ਵਾਰ ਵੀ ਅਸੀਂ ਆਪਣਾ ਮੇਅਰ ਬਣਾਈਏ, ਪਰੰਤੂ ਇਸ ਤੋਂ ਪਹਿਲਾਂ ਕਿ ਭਾਜਪਾ ਜੋੜ ਤੋੜ ਕਰਕੇ ਅੱਗੇ ਵੱਧਦੀ, ਭਾਜਪਾ ਦੀ ਉਸ ਹਲਚਲ ਨੂੰ ਬ੍ਰੇਕਾਂ ਜਿਹੜੀਆਂ ਨੇ ਉਹ ਹੁਣ ਗੱਠਜੋੜ ਨੇ ਲਗਾ ਦਿੱਤੀਆਂ। ਤਾਂ ਫਿਲਹਾਲ ਹੁਣ ਭਾਜਪਾ ਨੂੰ ਬਾਹਰ ਰਹਿ ਕੇ ਹੀ ਸਬਰ ਕਰਨਾ ਪਏਗਾ, ਕਿਉਂਕਿ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਨੂੰ ਲੈ ਕੇ, ਡਿਪਟੀ ਮੇਅਰ ਦੀ ਚੋਣ ਤੇ ਸੀਨੀਅਰ ਡਿਪਟੀ ਮੇਅਰ ਨੂੰ ਲੈ ਕੇ ਇੱਕ ਫਿਕਸ ਮੈਚ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ ਗੱਠਜੋੜ ਦੇਖਣ ਨੂੰ ਮਿਲਿਆ, ਜਿਹਦੇ ਨਾਲ ਹੁਣ ਆਮ ਆਦਮੀ ਪਾਰਟੀ ਦਾ ਮੇਅਰ ਬਣੇਗਾ। ਕਿਹਾ ਜਾ ਰਿਹਾ ਕਿ ਜਿੱਥੇ ਭਾਜਪਾ ਦੇ ਕੋਲੇ ਚੌਦਾਂ ਦੇ ਕਰੀਬ ਕੌਂਸਲਰ ਸੀ, ਉੱਥੇ ਹੀ ਕਾਂਗਰਸ ਦੇ ਕੋਲੇ ਸੱਤ ਤੇ ਆਮ ਆਦਮੀ ਪਾਰਟੀ ਦੇ ਕੋਲੇ ਤੇਰਾਂ ਕੌਂਸਲਰ ਸਨ। ਅਕਸਰ ਹੀ ਭਾਜਪਾ ਨੇ ਜਿੱਥੇ ਜੋੜ ਤੋੜ ਦੀ ਸਿਆਸਤ ਕਰਨੀ ਹੋਵੇ ਤਾਂ ਬਹੁਤ ਪਹਿਲਾਂ ਉੱਥੇ ਹਲਚਲ ਦਿਖਾਈ ਦਿੰਦੀ ਹੈ ਤੇ ਉਸ ਹਲਚਲ ਦੇ ਨਾਲ ਭਾਜਪਾ ਬਹੁਤ ਥਾਵਾਂ ਦੇ ਉੱਤੇ ਸੱਤਾ ਵਿੱਚ ਸੰਨ ਲਾਉਣ ਦਾ ਕੰਮ ਵੀ ਕਰਦੀ ਦਿਖਾਈ ਦਿੰਦੀ ਹੈ ਤੇ ਉਸ ਦੇ ਨਾਲ ਫਿਰ ਭਾਜਪਾ ਦਾ ਸਿਆਸੀ ਅਖਾੜਾ ਵੀ ਸ਼ੁਰੂ ਹੁੰਦਾ ਵਿਖਾਈ ਦਿੰਦਾ ਹੈ। ਤਾਂ ਹੁਣ ਕਿਹਾ ਜਾ ਰਿਹਾ ਕਿ ਇਸ ਗੱਠਜੋੜ ਦਾ ਅਸਰ ਹੋਰ ਥਾਵਾਂ ਤੇ ਵੀ ਪੈ ਸਕਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਾਲੇ ਗੱਠਜੋੜ ਨੂੰ ਲੈ ਕੇ ਗੱਲਾਂ ਤਾਂ ਦਿਖਾਈ ਦਿੰਦੀਆਂ, ਪਰੰਤੂ ਮਾਮਲਾ ਸਿਰੇ ਚੜ੍ਹਦਾ ਵਿਖਾਈ ਨਹੀਂ ਦਿੰਦਾ, ਕਿਉਂਕਿ ਵੱਡੇ ਇਤਰਾਜ਼ ਕਾਂਗਰਸ ਦੇ ਸੀਨੀਅਰ ਲੀਡਰਾਂ ਨੇ ਕਾਂਗਰਸ ਹਾਈ ਕਮਾਂਡ ਦੇ ਕੋਲੇ ਰੱਖਿਆ। ਉੱਥੇ ਹੀ ਜਿਹੜੇ ਗੱਠਜੋੜ ਨੂੰ ਲੈ ਕੇ ਫਿਫਟੀ ਫਿਫਟੀ ਦੀ ਗੱਲ ਚੱਲ ਰਹੀ ਹੈ, ਚਾਹੇ ਹਰਿਆਣਾ ਹੈ ਚਾਹੇ ਪੰਜਾਬ ਹੈ, ਤਾਂ ਕਿਹਾ ਜਾ ਰਿਹਾ ਹੈ ਕਿ ਕਾਂਗਰਸ ਹਾਈ ਕਮਾਂਡ, ਜਿੱਥੇ ਕਾਂਗਰਸ ਹਾਈ ਕਮਾਂਡ ਦੋ ਹਜ਼ਾਰ ਉੱਨੀ ਦੇ ਫਾਰਮੂਲੇ ਨੂੰ ਸਾਹਮਣੇ ਰੱਖ ਰਹੀ ਹੈ, ਤਾਂ ਵੱਡੀ ਪਰਫਾਰਮੈਂਸ ਆਪਣੇ ਉਮੀਦਵਾਰਾਂ ਦੀ ਦੇਖ ਰਹੀ ਹੈ, ਕਿਉਂਕਿ ਪਿਛਲੀਆਂ ਲੰਘੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਪਛੜੀ ਦਿਖਾਈ ਦਿੱਤੀ, ਇੱਥੋਂ ਤੱਕ ਕਿ ਉਹਨਾਂ ਦੀ ਵੋਟ ਪਰਸੈਂਟ ਨੋਟਾ ਤੋਂ ਵੀ ਹੇਠਾਂ ਰਹੀ। ਪਰੰਤੂ ਜਿਸ ਤਰ੍ਹਾਂ ਦਾ ਜ਼ੋਰ ਆਮ ਆਦਮੀ ਪਾਰਟੀ ਹੋਰਨਾਂ ਸੂਬਿਆਂ ਦੇ ਵਿੱਚ ਲਗਾ ਰਹੀ ਸੀ, ਤਾਂ ਉਸ ਤਰ੍ਹਾਂ ਦੀ ਸਫਲਤਾ ਆਮ ਆਦਮੀ ਪਾਰਟੀ ਦੇ ਹੁਣ ਜਦੋਂ ਹੱਥ ਨਹੀਂ ਲੱਗੀ, ਤਾਂ ਕਿਹਾ ਜਾ ਰਿਹਾ ਕਿ ਜਿਸ ਤਰ੍ਹਾਂ ਪੈਰ ਮਿੱਧਣ ਦਾ ਰਿਵਾਜ ਸਿਆਸੀ ਪਾਰਟੀਆਂ ਦੇ ਵਿਚਾਲੇ ਦਿਖਾਈ ਦਿੰਦਾ ਹੈ, ਕਿਉਂਕਿ ਹੁਣ ਕਾਫੀ ਲੰਮੇ ਸਮੇਂ ਤੋਂ ਪੈਰ ਮਿੱਧਣ ਵਾਲੀ ਸਿਆਸਤ ਹੀ ਚੱਲ ਰਹੀ ਹੈ, ਤਾਂ ਜਿਸ ਤਰ੍ਹਾਂ ਪੈਰ ਮਿੱਧ ਕੇ ਆਮ ਆਦਮੀ ਪਾਰਟੀ ਨੇ ਦਿੱਲੀ 'ਚ ਸਰਕਾਰ ਬਣਾਈ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਸਰਕਾਰ ਬਣਾਈ, ਤਾਂ ਕਿਹਾ ਜਾ ਰਿਹਾ ਸੀ ਕਿ ਕਾਂਗਰਸ ਨੂੰ ਫੇਟ ਮਾਰਨ ਲਈ ਭਾਜਪਾ ਨੇ ਆਮ ਆਦਮੀ ਪਾਰਟੀ ਦਾ ਅਲਟਰਨੇਟਿਵ ਲੱਭਿਆ ਤੇ ਇਸ ਗੱਲ ਦਾ ਜ਼ਿਕਰ ਕੀਤਾ, ਕਾਂਗਰਸ ਨੂੰ ਦੱਬੋ ਜਿਨ੍ਹਾਂ ਨੇ ਦੇਸ਼ ਦੇ ਵਿੱਚ ਲੰਮਾ ਸਮਾਂ ਰਾਜ ਕੀਤਾ ਹੈ। ਤਾਂ ਆਮ ਆਦਮੀ ਪਾਰਟੀ ਥੋੜ੍ਹਾ ਜਿਹਾ ਸਿਆਸਤ ਦੇ ਵਿੱਚ ਜਗ੍ਹਾ ਬਣਾਉਣ ਦੇ ਵਿੱਚ ਕਾਮਯਾਬ ਰਹੀ। ਤਾਂ ਕਿਹਾ ਜਾ ਰਿਹਾ ਕਿ ਜਿੰਨੀ ਵੀ ਵੋਟ ਕਾਂਗਰਸ ਦੀ ਖਾਧੀ ਗਈ, ਉਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਨੇ ਖਾਧੀ, ਤੇ ਜਿਸ ਦੇ ਚਲਦਿਆਂ ਰਾਸ਼ਟਰੀ ਪਾਰਟੀ ਦਾ ਦਰਜਾ ਵੀ ਆਮ ਆਦਮੀ ਪਾਰਟੀ ਨੇ ਹਾਸਲ ਕੀਤਾ। ਤਾਂ ਹਰਿਆਣਾ ਦੇ ਵਿੱਚ ਵੀ ਕਾਫੀ ਹਲਚਲ ਆਮ ਆਦਮੀ ਪਾਰਟੀ ਦੀ ਦਿਖਾਈ ਦਿੰਦੀ ਹੈ, ਤਾਂ ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦੇ ਵਿੱਚ ਆਮ ਆਦਮੀ ਪਾਰਟੀ ਸਫਲ ਰਹੀ। ਤਾਂ ਜਿਸ ਤਰ੍ਹਾਂ ਦੀ ਹਲਚਲ ਲੈ ਕੇ ਕੇਜਰੀਵਾਲ ਵੱਖ-ਵੱਖ ਸੂਬਿਆਂ ਦੀਆਂ ਸਰਕਾਰਾਂ ਦੇ ਕੋਲ ਗਏ, ਜਿਹੜੀਆਂ ਭਾਜਪਾ ਦਾ ਵਿਰੋਧ ਕਰਦੀਆਂ ਸੀ, ਭਾਜਪਾ ਦੀ ਰਾਜਨੀਤੀ ਦਾ ਵਿਰੋਧ ਇਸ ਕਰਕੇ ਕਰ ਰਹੀਆਂ ਸੀ ਕਿ ਲੋਕਤੰਤਰ ਖਤਰੇ 'ਚ ਹੈ, ਬਹੁਤ ਸਾਰੇ ਅਦਾਲਤੀ ਫੈਸਲੇ ਜਾਂ ਭਾਜਪਾ ਜਿਸ ਤਰ੍ਹਾਂ ਆਪਣੇ ਫੈਸਲਿਆਂ ਨੂੰ ਮੜ੍ਹਦੀ ਹੈ, ਤਾਂ ਉਹਨਾਂ ਦੇ ਵਿਰੋਧ ਦੇ ਵਿੱਚ ਬਹੁਤ ਸਾਰੀਆਂ ਸਿਆਸੀ ਪਾਰਟੀਆਂ ਹੁਣ ਇਕੱਠੀਆਂ ਹੋਈਆਂ। ਤਾਂ ਕਿਹਾ ਜਾ ਰਿਹਾ ਕਿ ਸਿਆਸੀ ਮੰਚ ਦੇ ਉੱਤੇ ਹੁਣ ਕਾਂਗਰਸ ਪੌੜੀ ਤਾਂ ਲਾ ਰਹੀ ਹੈ, ਤਾਂ ਆਖਰ ਇਸ ਪੌੜੀ ਰਾਹੀਂ ਸਿਆਸਤ ਦੇ ਮੰਚ ਤੇ ਚੜ੍ਹੇਗਾ ਕੌਣ? ਕੀ ਕਾਂਗਰਸ ਨੂੰ ਸਫਲਤਾ ਮਿਲ ਸਕਦੀ ਹੈ? ਕੀ ਆਮ ਆਦਮੀ ਪਾਰਟੀ ਨੂੰ ਸਫਲਤਾ ਮਿਲ ਸਕਦੀ ਹੈ? ਤਾਂ ਇਹ ਅਜਿਹੀਆਂ ਦੋ ਪਾਰਟੀਆਂ ਨੇ ਜੋ ਇੱਕ ਦੂਜੇ ਦਾ ਸਹਾਰਾ ਭਾਲਦੀਆਂ ਤੇ ਇੱਕ ਦੂਜੇ ਦੇ ਸਹਾਰੇ ਹੀ ਹੁਣ ਆਪਣੀ ਸਿਆਸਤ ਦੀ ਬੇੜੀ ਨੂੰ ਪਾਰ ਲਾਉਣ ਲਈ ਉਤਾਵਲੀਆਂ ਦਿਖਾਈ ਦਿੰਦੀਆਂ। ਤਾਂ ਕਾਂਗਰਸ ਇਹ ਕਹਿ ਰਹੀ ਹੈ ਕਿ ਤੁਹਾਡਾ ਕੋਈ ਕੇਡਰ ਨਹੀਂ ਹੈ, ਤੁਹਾਡਾ ਕੋਈ ਵੋਟ ਬੈਂਕ ਨਹੀਂ ਹੈ। ਤਾਂ ਬਹੁਤ ਸਾਰੇ ਸਾਡੇ ਜਿਹੜੇ ਦਿੱਗਜ ਆਗੂ ਨੇ, ਉਹਨਾਂ ਦਾ ਦੇਸ਼ ਦੀ ਸਿਆਸਤ ਦੇ ਵਿੱਚ ਵੱਡਾ ਨਾਮ ਹੈ। ਤਾਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਵੀ ਮੌਕੇ ਦੀ ਸਿਆਸਤ ਕਰਦੀ ਵਿਖਾਈ ਦੇ ਰਹੀ ਹੈ ਕਿ ਕੋਈ ਗੱਲ ਨਹੀਂ, ਸਿਆਸਤ ਦੇ ਵਿੱਚ ਜੇ ਹੁਣ ਪੌੜੀ ਕਾਂਗਰਸ ਦੀ ਹੀ ਲੱਗ ਰਹੀ ਹੈ, ਤਾਂ ਪੈਰ ਰੱਖਣ 'ਚ ਕੀ ਫਰਕ ਪੈਂਦਾ ਹੈ? ਤੇ ਕਾਂਗਰਸ ਦੀ ਪੌੜੀ ਦੇ ਡੰਡਿਆਂ ਦੇ ਉੱਤੇ ਹੁਣ ਆਮ ਆਦਮੀ ਪਾਰਟੀ ਪੈਰ ਰੱਖ ਕੇ ਸਿਆਸਤ ਵੱਲ ਵੱਧਦੀ ਵਿਖਾਈ ਦੇ ਰਹੀ ਹੈ। ਤਾਂ ਇਸੇ ਕਰਕੇ ਚੰਡੀਗੜ੍ਹ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿਚਾਲੇ ਇੱਕ ਫਿਕਸ ਮੈਚ ਤੇ ਗੱਠਜੋੜ ਹੋਇਆ ਹੈ ਤੇ ਜਿਸ ਦੀ ਸ਼ੁਰੂਆਤ ਜਿਹੜੀ ਹੈ ਉਹ ਕੇਂਦਰ ਸ਼ਾਸਿਤ ਰਾਜਧਾਨੀ ਤੋਂ ਹੋ ਚੁੱਕੀ ਹੈ। ਤਾਂ ਹੋਰ ਵੱਡੀਆਂ ਪਾਰਟੀਆਂ ਦੇ ਵਿਚਾਲੇ ਕਿਸ ਤਰ੍ਹਾਂ ਸੀਟ ਸ਼ੇਅਰਿੰਗ ਹੋਏਗੀ ਤੇ ਉਸ ਦੇ ਨਤੀਜੇ ਕਿਸ ਤਰ੍ਹਾਂ ਆਉਣਗੇ ਤੇ ਭਾਜਪਾ ਦਾ ਮੁਕਾਬਲਾ ਇਹ ਦੇਸ਼ ਦੀਆਂ ਵੱਡੀਆਂ ਪਾਰਟੀਆਂ ਕਿਸ ਸਟ੍ਰੈਟਜੀ ਦੇ ਨਾਲ ਕਰਨਗੀਆਂ, ਕਿਸ ਤਰ੍ਹਾਂ ਦੀ ਰਣਨੀਤੀ ਨੂੰ ਉਲੀਕਣਗੀਆਂ। ਪਰੰਤੂ ਜਿਸ ਤਰ੍ਹਾਂ ਹੁਣ ਰਾਮ ਮੰਦਰ ਨੂੰ ਲੈ ਕੇ ਭਾਜਪਾ ਨੇ ਪੈਰ ਪਸਾਰਿਆ, ਤਾਂ ਕਿਹਾ ਜਾ ਰਿਹਾ ਕਿ ਭਾਜਪਾ ਵੀ ਵੋਟਾਂ ਦਾ ਧਰੁਵੀਕਰਨ ਕਰਦੀ ਵਿਖਾਈ ਦੇ ਰਹੀ ਹੈ। ਇਸੇ ਕਰਕੇ ਹੁਣ ਰਾਮ ਮੰਦਰ ਨੂੰ ਲੈ ਕੇ ਵੱਡਾ ਮੁੱਦਾ ਬਣਾ ਕੇ ਚੱਲੀ ਹੋਈ ਹੈ ਤੇ ਇਸ ਦਾ ਲਾਹਾ ਉਹ ਲੋਕ ਸਭਾ ਚੋਣਾਂ ਤੋਂ ਪਹਿਲਾਂ ਅਜਿਹਾ ਮਾਹੌਲ ਬਣਾ ਕੇ ਹਾਸਲ ਕਰਨਾ ਚਾਹੁੰਦੀ ਹੈ। ਜੀ ਹਾਂ, ਇਸ ਦੇ ਨਾਲ ਹੀ ਦੋ ਤਿੰਨ ਅਜਿਹੇ ਮਸਲੇ ਨੇ ਜਿਹੜੇ ਕੋਰਟਾਂ ਦੇ ਵਿੱਚ ਕਿਸੇ ਨੂੰ ਰਾਹਤ ਦਵਾ ਰਿਹਾ ਹੈ ਤੇ ਕਿਸੇ ਲਈ ਮੁਸ਼ਕਲਾਂ ਖੜ੍ਹੀਆਂ ਕਰ ਰਿਹਾ ਹੈ, ਜਿਸ ਦੇ ਨਾਲ ਪੰਜਾਬ ਸਰਕਾਰ ਨੂੰ ਨੋਟਿਸ ਹੋਇਆ। ਤੇ ਇੱਕ ਉਸ ਮੰਤਰੀ ਦਾ ਜ਼ਿਕਰ ਕਰਾਂਗੇ ਜਿਨ੍ਹਾਂ ਨੂੰ ਕੁਝ ਦਿਨ ਪਹਿਲਾਂ ਪਰਿਵਾਰਕ ਮਾਮਲੇ ਦੇ ਵਿੱਚ ਸੁਨਾਮ ਦੀ ਅਦਾਲਤ ਨੇ ਦੋ ਸਾਲ ਦੀ ਸਜ਼ਾ ਸੁਣਾਈ ਸੀ। ਮੀਤ ਹੇਰ, ਜਿਹੜੇ ਇਸ ਸਮੇਂ ਭਗਵੰਤ ਮਾਨ ਦੀ ਕੈਬਨਿਟ ਦੇ ਮੰਤਰੀ ਹੈ ਤੇ ਉਹਨਾਂ ਦਾ ਵਿਰੋਧ ਸਿਆਸੀ ਧਿਰਾਂ ਨੇ ਕੀਤਾ ਸੀ ਤੇ ਇਸ ਗੱਲ ਦੇ ਉੱਤੇ ਰਾਜਪਾਲ ਨੇ ਵੀ ਦਖਲ ਦਿੱਤਾ, ਤਾਂ ਭਗਵੰਤ ਮਾਨ ਦੀ ਸਰਕਾਰ ਨੂੰ ਇੱਕ ਹੋਰ ਚਿੱਠੀ ਬਨਵਾਰੀ ਲਾਲ ਪੁਰੋਹਿਤ ਹੋਰਾਂ ਨੇ ਭੇਜੀ ਤੇ ਜਵਾਬ ਮੰਗਿਆ ਕਿ ਹੁਣ ਅਯੋਗ ਮੰਤਰੀ ਨੂੰ ਦੰਡ ਦਿੱਤਾ ਜਾਣਾ ਚਾਹੀਦਾ ਹੈ। ਜਿਸ ਤਰ੍ਹਾਂ ਦੀ ਕਿਰਪਾ ਸਰਕਾਰ ਅਮਨ ਅਰੋੜਾ ਦੇ ਪ੍ਰਤੀ ਰੱਖ ਰਹੀ ਹੈ, ਤਾਂ ਅਜਿਹਾ ਰਵੱਈਆ ਕਿਉਂ? ਤੇ ਹੁਣ ਅਮਨ ਅਰੋੜਾ ਨੇ ਵੀ Punjab and Haryana High Court ਦੇ ਵਿੱਚ ਸੁਨਾਮ ਦੇ ਅਦਾਲਤ ਤੋਂ ਆਏ ਫੈਸਲੇ ਨੂੰ ਚੁਣੌਤੀ ਦਿੱਤੀ ਸੀ ਤੇ ਉਹਨਾਂ ਦੀ ਗੈਰ ਜ਼ਮਾਨਤੀ ਵਾਰੰਟਾਂ ਨੂੰ ਹਾਈ ਕੋਰਟ ਨੇ ਰੱਦ ਕਰ ਦਿੱਤਾ ਹੈ, ਜਿਸ ਦੇ ਨਾਲ ਜਿਹੜਾ ਝੰਡਾ ਉਹਨਾਂ ਨੇ ਛੱਬੀ ਜਨਵਰੀ ਨੂੰ ਅੰਮ੍ਰਿਤਸਰ ਸਾਹਿਬ ਚੜਾਉਣਾ ਸੀ ਤਾਂ ਉਹ ਹੁਣ ਚੜਾ ਸਕਣਗੇ ਤੇ ਥੋੜ੍ਹੀ ਰਾਹਤ ਜਿਹੜੀ ਮੀਤ ਹੇਰ ਹੋਣਾਂ ਨੂੰ ਮਿਲੀ ਹੈ। ਤਾਂ ਉਸ ਦੇ ਨਾਲ ਵੱਡੀ ਖਬਰ ਸੁਖਪਾਲ ਖਹਿਰਾ ਨਾਲ ਜੁੜ ਕੇ ਵੀ ਸਾਹਮਣੇ ਆਈ ਹੈ, ਕਿਉਂਕਿ ਇੱਥੇ ਡਰੱਗ ਮਾਮਲੇ ਦੇ ਵਿੱਚ ਸੁਖਪਾਲ ਖਹਿਰਾ ਨੂੰ ਹਾਈ ਕੋਰਟ ਨੇ ਰਾਹਤ ਦਿੱਤੀ ਸੀ। ਨਾਲ ਦੀ ਨਾਲ ਇੱਕ ਹੋਰ ਮੁਕੱਦਮਾ ਸੁਖਪਾਲ ਖਹਿਰਾ ਦੇ ਖਿਲਾਫ ਪਾਇਆ ਗਿਆ ਤੇ ਜਿਸ ਨੂੰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਰਾਹਤ ਦਿੱਤੀ ਗਈ। ਉਹਨਾਂ ਨੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਹੈ ਤੇ ਉਸ ਦੇ ਨਾਲ ਹੀ ਸੁਖਪਾਲ ਖਹਿਰਾ ਦੇ ਵਕੀਲਾਂ ਵੱਲੋਂ ਜਿਸ ਤਰ੍ਹਾਂ ਦੇ ਤੱਥ, ਜਿਸ ਤਰ੍ਹਾਂ ਦੇ ਸਬੂਤ ਜਿਹੜੇ ਕੋਰਟ ਦੇ ਵਿੱਚ ਪੇਸ਼ ਕੀਤੇ ਗਏ ਸੀ, ਉਹਨਾਂ ਦਲੀਲਾਂ ਨਾਲ ਸਹਿਮਤ ਹੁੰਦਿਆਂ ਖਹਿਰਾ ਨੂੰ ਜ਼ਮਾਨਤ ਦੇ ਦਿੱਤੀ ਹੈ। ਨਾਭਾ ਜੇਲ੍ਹ ਤੋਂ ਬਾਹਰ ਆ ਕੇ ਸੁਖਪਾਲ ਖਹਿਰਾ ਨੇ ਤੰਜ ਕੱਸਿਆ ਕਿ ਕਿਸ ਤਰ੍ਹਾਂ ਉਹਨਾਂ ਦਾ ਮਾਨਸਿਕ ਸ਼ੋਸ਼ਣ ਕੀਤਾ ਗਿਆ ਹੈ, ਕਿਸ ਤਰ੍ਹਾਂ ਜੇਲ੍ਹ ਵਿੱਚ ਰੱਖ ਕੇ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਭਖਦੇ ਮੁੱਦਿਆਂ ਨੂੰ ਲੈ ਕੇ, ਅੰਮ੍ਰਿਤਪਾਲ ਦੇ ਮੁੱਦੇ ਨੂੰ ਲੈ ਕੇ, ਮਾਈਨਿੰਗ ਦੇ ਮੁੱਦੇ ਨੂੰ ਲੈ ਕੇ ਜਾਂ ਕਿਹਾ ਜਾਵੇ ਕਿਸਾਨ ਜਥੇਬੰਦੀਆਂ ਸਮੇਤ ਪੰਜਾਬ ਦੇ ਭਖਦੇ ਮੁੱਦਿਆਂ ਨੂੰ ਲੈ ਕੇ ਹਮੇਸ਼ਾ ਹੀ ਸੁਖਪਾਲ ਖਹਿਰਾ ਪੰਜਾਬ ਸਰਕਾਰ ਨੂੰ ਟਾਰਗੇਟ ਕਰਦੇ ਆਏ, ਭਗਵੰਤ ਮਾਨ ਨੂੰ ਟਾਰਗੇਟ ਕਰਦੇ ਆਏ। ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸੱਚ ਨੂੰ ਆਖਰ ਜੇਲ੍ਹ ਕੱਟਣੀ ਹੀ ਪੈਂਦੀ ਹੈ ਤੇ ਉਹਨਾਂ ਨੂੰ ਇਸ ਗੱਲ ਦਾ ਕੋਈ ਰੰਜ ਨਹੀਂ ਹੈ, ਕਿਉਂਕਿ ਉਹਨਾਂ ਦੇ ਪਰਿਵਾਰ ਦਾ ਪਿਛੋਕੜ ਰਿਹਾ ਹੈ, ਕਿਉਂਕਿ ਐਮਰਜੈਂਸੀ ਦੇ ਸਮੇਂ ਉਹਨਾਂ ਦੇ ਪਿਤਾ ਤੇ ਉਹਨਾਂ ਦੇ ਪੁਰਖਿਆਂ ਨੇ ਵੀ ਜੇਲ੍ਹਾਂ ਹੰਢਾਈਆਂ।